ਬਾਬਾ ਗੇਜਾ ਸਿੰਘ ਜੀ ਦੀ ਲਿਖੀ ਹੋਈ ਕਵਿਤਾ ਐਸਾ ਪਾਪ ਚੰਦੂ ਨੇ ਕੀਤਾ, ਸਤਿਗੁਰੂ ਤਾਈਂ ਲਿਜਾ ਕੇ ਤੱਤੀ ਤਵੀ ਦੇ ਉੱਪਰ ਬਿਠਾਏ ਗੁੱਸੇ ਦੇ ਵਿੱਚ ਆ ਕੇ। ਅਰਜਨ ਦੇਵ ਗੁਰੂ ਜੀ ਪਿਆਰੇ, ਜਿਨ੍ਹਾਂ ਸਹੇ ਤਸੀਹੇ ਭਾਰੇ, ਸੀ ਨਾ ਮੁਖ ਦੇ ਵਿੱਚੋਂ ਉਚਾਰੇ, ਜੀ ਪਿਆਰੀਏ ਸੰਗਤੇ ਮਿੱਠਾ ਕਰ ਭਾਣਾ ਮੰਨਿਆ। ਆਓ ਪਿਆਰ ਨਾਲ ਕਵਿਤਾ ਸਰਵਣ ਕਰੀਏ। ਅਰਜਨ ਦੇਵ ਗੁਰੂ ਜੀ ਪਿਆਰੇ, ਜਿਨ੍ਹਾਂ ਸਹੇ ਤਸੀਹੇ ਪਿਆਰੇ, ਸੀ ਨਾ ਮੁਖ ਦੇ ਵਿੱਚੋਂ ਉਚਾਰੇ, ਜੀ ਪਿਆਰੀਏ ਸੰਗ ਤੇ ਮਿੱਠਾ ਕਰ ਭਾਣਾ ਮੰਨਿਆ, ਮਿੱਠਾ ਕਰ ਭਾਣਾ ਮੰਨਿਆ। ਅਰਜਨ ਦੇਵ ਗੁਰੂ ਜੀ ਪਿਆਰੇ, ਜਿਨ੍ਹਾਂ ਸਹੇ ਤਸੀਹੇ ਭਾਰੇ, ਸੀ ਨਾ ਮੁਖ ਦੇ ਵਿੱਚੋਂ ਉਚਾਰੇ, ਜੀ ਪਿਆਰੀਏ ਸੰਗ ਤੇ ਮਿੱਠਾ ਕਰ ਭਾਣਾ ਮੰਨਿਆ, ਮਿੱਠਾ ਕਰ ਭਾਣਾ ਮੰਨਿਆ। ਐਸਾ ਪਾਪ ਚੰਦੂ ਨੇ ਕੀਤਾ, ਸਤਿਗੁਰੂ ਤਾਈਂ ਲਿਜਾ ਕੇ, ਸਤਿਗੁਰੂ ਤਾਈਂ ਲਿਜਾ ਕੇ। ਐਸਾ ਪਾਪ ਚੰਦੂ ਨੇ ਕੀਤਾ, ਸਤਿਗੁਰੂ ਤਾਈਂ ਲਿਜਾ ਕੇ, ਤੱਤੀ ਤਵੀ ਦੇ ਉੱਪਰ ਬਿਠਾਏ ਗੁੱਸੇ ਦੇ ਵਿੱਚ ਆ ਕੇ, ਤੱਤੀ ਤਵੀ ਦੇ ਉੱਪਰ ਬਿਠਾਏ ਗੁੱਸੇ ਦੇ ਵਿੱਚ ਆ ਕੇ, ਪਿਆਰੀਏ ਸੰਗ ਤੇ ਮਿੱਠਾ ਕਰ ਭਾਣਾ ਮੰਨਿਆ, ਮਿੱਠਾ ਕਰ ਭਾਣਾ ਮੰਨਿਆ। ਅਰਜਨ ਦੇਵ ਗੁਰੂ ਜੀ ਪਿਆਰੇ, ਜਿਨ੍ਹਾਂ ਸਹੇ ਤਸੀਹੇ ਭਾਰੇ, ਸੀ ਨਾ ਮੁਖ ਦੇ ਵਿੱਚੋਂ ਉਚਾਰੇ, ਜੀ ਪਿਆਰੀਏ ਸੰਗ ਤੇ ਮਿੱਠਾ ਕਰ ਭਾਣਾ ਮੰਨਿਆ, ਮਿੱਠਾ ਕਰ ਭਾਣਾ ਮੰਨਿਆ।
ਪਰ ਪਰ ਕੜਛੇ ਰੇਤ ਤਤੇ ਦੇ ਵਿੱਚ ਸੀਸ ਦੇ ਪਾਉਂਦੇ, ਵਿੱਚ ਸੀਸ ਦੇ
ਵਿੱਚ ਸੀਸ ਦੇ ਪਾਉਂਦੇ।
ਰਹਿਮ ਤਰਸ ਨਾ ਕੀਤਾ ਕੋਈ, ਪਾਪੀ ਪਾਪ ਕਮਾਉਂਦੇ। ਰਹਿਮ ਤਰਸ ਨਾ ਕੀਤਾ ਕੋਈ, ਪਾਪੀ ਪਾਪ ਕਮਾਉਂਦੇ। ਜੀ ਪਿਆਰੀਏ ਸੰਗ ਤੇ ਮਿੱਠਾ ਕਰ ਭਾਣਾ ਮੰਨਿਆ, ਮਿੱਠਾ ਕਰ ਭਾਣਾ ਮੰਨਿਆ।
ਮਿੱਠਾ ਕਰ ਭਾਣਾ ਮੰਨਿਆ, ਭਾਣਾ ਮੰਨਿਆ।
ਭਾਰੀ ਜ਼ੁਲਮ ਕਮਾਉਣੇ ਲੱਗਾ ਚੰਦੂ ਹੈ ਬੇਈਮਾਨ, ਚੰਦੂ ਹੈ ਬੇਈਮਾਨ।
ਹਿੰਦੂ ਹੈ ਬੇਈਮਾਨ।
ਮੁੜ ਕੰਨਿਆ ਦਾ ਨਾਤਾ ਕਹਿੰਦਾ ਕੀਤਾ ਹੈ ਅਪਮਾਨ। ਮੁੜ ਕੰਨਿਆ ਦਾ ਨਾਤਾ ਕਹਿੰਦਾ ਕੀਤਾ ਹੈ ਅਪਮਾਨ। ਜੀ ਪਿਆਰੀਏ ਸੰਗ ਤੇ ਮਿੱਠਾ ਕਰ ਭਾਣਾ ਮੰਨਿਆ, ਮਿੱਠਾ ਕਰ ਭਾਣਾ ਮੰਨਿਆ।
ਮਿੱਠਾ ਕਰ ਭਾਣਾ ਮੰਨਿਆ, ਭਾਣਾ
ਅਰਜਨ ਦੇਵ ਗੁਰੂ ਜੀ ਪਿਆਰੇ, ਜਿਨ੍ਹਾਂ ਸਹੇ ਤਸੀਹੇ ਭਾਰੇ, ਸੀਨਾ ਮੁਖ ਦੇ ਵਿੱਚੋਂ ਉਚਾਰੇ। ਜੀ ਪਿਆਰੀਏ ਸੰਗ ਤੇ ਮਿੱਠਾ ਕਰ ਭਾਣਾ ਮੰਨਿਆ, ਮਿੱਠਾ ਕਰ ਭਾਣਾ ਮੰਨਿਆ। ਪਤਾ ਲੱਗਿਆ ਮੀਆਂ ਮੀਰ ਨੂੰ ਆਣ ਖਲੋਤਾ ਕੋਲੇ, ਜੀ ਆਣ ਖਲੋਤਾ। ਕਹਿਰ ਵਰਤਦੇ ਤਾਈਂ ਵੇਖ ਕੇ ਪਰ ਪਰ ਅੱਖੀਆਂ ਡੋਲੇ। ਕਹਿਰ ਵਰਤਦੇ ਤਾਈਂ ਵੇਖ ਕੇ ਪਰ ਪਰ ਅੱਖੀਆਂ ਡੋਲੇ। ਜੀ ਪਿਆਰੀਏ ਸੰਗ ਤੇ ਮਿੱਠਾ ਕਰ ਭਾਣਾ ਮੰਨਿਆ,
ਮਿੱਠਾ ਕਰ ਭਾਣਾ
ਮੰਨਿਆ।
ਮੀਆਂ ਮੀਰ ਜੀ ਮੰਗੇ ਆਗਿਆ, ਹੁਕਮ ਕਰੋ ਇੱਕ ਵਾਰੀ ਜੀ, ਹੁਕਮ ਕਰੋ ਇੱਕ
ਵਾਰੀ।
ਚੰਦੂ ਦਾ ਮੈਂ ਨਾਸ ਕਰ ਦਿਆਂ, ਜ਼ੁਲਮ ਕਰੇ ਹੰਕਾਰੀ। ਚੰਦੂ ਦਾ ਮੈਂ ਕਰਾਂ ਖਾਤਮਾ, ਕਰਦਾ ਜ਼ੁਲਮ ਹੰਕਾਰੀ ਜੀ ਪਿਆਰੀਏ ਸੰਗ ਤੇ ਮਿੱਠਾ ਕਰ ਭਾਣਾ ਮੰਨਿਆ, ਮਿੱਠਾ ਕਰ ਭਾਣਾ ਮੰਨਿਆ। ਕਹਿੰਦੇ ਸਤਿਗੁਰੂ ਮੀਆਂ ਮੀਰ ਨੂੰ, ਕਾਹਤੋਂ ਹੈ ਘਬਰਾਉਂਦੇ ਜੀ, ਕਾਹਤੋਂ
ਹੈ ਘਬਰਾਉਂਦੇ।
ਤੇਰਾ ਭਾਣਾ ਮੀਠਾ ਲਾਗੇ, ਮੁਖ ਚੋਂ ਗੁਰੂ ਫਰਮਾਉਂਦੇ। ਤੇਰਾ ਭਾਣਾ ਮੀਠਾ ਲਾਗੇ, ਮੁਖ ਚੋਂ ਇਹ ਫਰਮਾਉਂਦੇ ਜੀ ਪਿਆਰੀਏ ਸੰਗ ਤੇ ਮਿੱਠਾ ਕਰ ਭਾਣਾ ਮੰਨਿਆ, ਮਿੱਠਾ ਕਰ ਭਾਣਾ ਮੰਨਿਆ। ਅਰਜਨ ਦੇਵ ਗੁਰੂ ਜੀ ਪਿਆਰੇ, ਜਿਨ੍ਹਾਂ ਸਹੇ ਤਸੀਹੇ ਭਾਰੇ, ਸੀਨਾ ਮੁਖ ਦੇ ਵਿੱਚੋਂ ਚਾਰੇ ਜੀ ਪਿਆਰੀਏ ਸੰਗ ਤੇ ਮਿੱਠਾ ਕਰ ਭਾਣਾ ਮੰਨਿਆ, ਮਿੱਠਾ ਕਰ ਭਾਣਾ ਮੰਨਿਆ। ਧੀਰਜ ਧਰਮ ਗਰੀਬੀ ਦੇ ਪੁੰਜ, ਜਰਾ ਨਹੀਂ ਘਬਰਾਏ, ਜਰਾ ਨਹੀਂ
ਘਬਰਾਏ।
ਤੱਤੀ ਤਵੀ ਤੇ ਲਈ ਸਮਾਧੀ, ਬੈਠੇ ਖਿੜੇ ਖਿੜਾਏ। ਤੱਤੀ ਤਵੀ ਤੇ ਲਈ ਸਮਾਧੀ, ਬੈਠੇ ਖਿੜੇ ਖਿੜਾਏ ਜੀ ਪਿਆਰੀਏ ਸੰਗ ਤੇ ਮਿੱਠਾ ਕਰ ਭਾਣਾ ਮੰਨਿਆ, ਮਿੱਠਾ ਕਰ ਭਾਣਾ ਮੰਨਿਆ।
ਸੱਚਖੰਡ ਨੂੰ ਜਾਣ ਦੀ ਖਾਤਰ ਸਤਿਗੁਰੂ ਵਿਉਂਤ ਬਣਾਉਂਦੇ ਜੀ, ਸਤਿਗੁਰੂ
ਵਿਉਂਤ ਬਣਾਉਂਦੇ।
ਜੇਠ ਮਹੀਨਾ ਸੁਦੀ ਚੌਥ ਨੂੰ ਰਾਵੀ ਉੱਪਰ ਆਉਂਦੇ। ਜੇਠ ਮਹੀਨਾ ਸੁਦੀ ਚੌਥ ਨੂੰ ਰਾਵੀ ਉੱਪਰ ਆਉਂਦੇ ਜੀ। ਪਿਆਰੀਏ ਸੰਗ ਤੇ ਮਿੱਠਾ ਕਰ ਭਾਣਾ ਮੰਨਿਆ, ਮਿੱਠਾ ਕਰ ਭਾਣਾ ਮੰਨਿਆ। ਰਾਵੀ ਵਿੱਚ ਇਸ਼ਨਾਨ ਜੋ ਕਰਕੇ ਜੋਤੀ ਜੋਤ ਸਮਾਉਂਦੇ, ਸਤਿਗੁਰੂ ਜੋਤੀ ਜੋਤ ਸਮਾਉਂਦੇ। ਜੈ ਜੈਕਾਰੇ ਕਰਨ ਦੇਵਤੇ ਫੁੱਲ ਪਏ ਵਰਸਾਉਂਦੇ। ਜੈ ਜੈਕਾਰੇ ਕਰਨ ਦੇਵਤੇ ਫੁੱਲ ਪਏ ਵਰਸਾਉਂਦੇ ਜੀ। ਪਿਆਰੀਏ ਸੰਗ ਤੇ ਮਿੱਠਾ ਕਰ ਭਾਣਾ ਮੰਨਿਆ, ਮਿੱਠਾ ਕਰ ਭਾਣਾ ਮੰਨਿਆ। ਅਰਜਨ ਦੇਵ ਗੁਰੂ ਜੀ ਪਿਆਰੇ, ਜਿਨ੍ਹਾਂ ਸਹੇ ਤਸੀਹੇ ਭਾਰੇ, ਸੀਨਾ ਮੁਖ ਦੇ ਵਿੱਚੋਂ ਉਚਾਰੇ ਜੀ। ਪਿਆਰੀਏ ਸੰਗ ਤੇ ਮਿੱਠਾ ਕਰ ਭਾਣਾ ਮੰਨਿਆ, ਮਿੱਠਾ ਕਰ ਭਾਣਾ ਮੰਨਿਆ। ਰੱਖੀ ਨੀਂਵ ਸ਼ਹੀਦੀ ਵਾਲੀ ਸਤਿਗੁਰ ਤੋਂ ਬਲਿਹਾਰੇ ਜੀ, ਸਤਿਗੁਰ ਤੋਂ ਬਲਿਹਾਰੇ। ਧੰਨ ਗੁਰੂ ਅਰਜਨ, ਧੰਨ ਗੁਰੂ ਅਰਜਨ, ਬੋਲੋ ਸੰਗਤ ਸਾਰੀ। ਧੰਨ ਗੁਰੂ ਅਰਜਨ, ਧੰਨ ਗੁਰੂ ਅਰਜਨ, ਬੋਲੋ ਸੰਗਤ ਸਾਰੀ। ਪਿਆਰੀਏ ਸੰਗ ਤੇ ਮਿੱਠਾ ਕਰ ਭਾਣਾ ਮੰਨਿਆ, ਮਿੱਠਾ ਕਰ ਭਾਣਾ ਮੰਨਿਆ। ਅਰਜਨ ਦੇਵ ਗੁਰੂ ਜੀ ਪਿਆਰੇ, ਜਿਨ੍ਹਾਂ ਸਹੇ ਤਸੀਹੇ ਭਾਰੇ, ਸੀਨਾ ਮੁਖ ਦੇ ਵਿੱਚੋਂ ਚਾਰ ਜੀ ਪਿਆਰੀਏ ਸੰਗ ਤੇ। ਮਿੱਠਾ ਕਰ ਭਾਣਾ ਮੰਨਿਆ, ਮਿੱਠਾ ਕਰ ਭਾਣਾ ਮੰਨਿਆ, ਮਿੱਠਾ ਕਰ ਭਾਣਾ ਮੰਨਿਆ। ਵਾਹਿਗੁਰੂ।